ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਆਰੰਭ ਕੀਤਾ ਹੋਇਆ ਜੀ ਬਚਿੱਤਰ ਨਾਟਕ ਅਤੇ ਦਸਮ ਗ੍ਰੰਥ ਬਾਰੇ। ਕੱਲ੍ਹ ਸਾਡੇ ਵਿਚਾਰ ਇੱਥੇ ਪਹੁੰਚੇ ਸਨ ਕਿ ਪਰਮਾਤਮਾ ਜਿਹੜਾ ਦਸਮ ਗ੍ਰੰਥੀਆਂ ਦਾ ਪਰਮਾਤਮਾ ਹੈ, ਅਖੌਤੀ ਦਸਮ ਗ੍ਰੰਥੀਆਂ ਦਾ, ਉਹ ਵਿਚਾਰਾ ਇਤਨਾ ਲਾਚਾਰ, ਇਤਨਾ ਮਜਬੂਰ ਹੋਇਆ ਪਿਆ ਹੈ ਕਿ ਜਿਸ ਨੂੰ ਸੰਸਾਰ ਤੇ ਭੇਜਦਾ ਧਰਮ ਚਲਾਉਣ ਵਾਸਤੇ, ਆਪਣਾ ਨਾਮ ਜਪਾਉਣ ਵਾਸਤੇ, ਕੋਈ ਉਹਦਾ ਨਾਮ ਨਹੀਂ ਜਪਾਉਂਦਾ। ਸਾਰੇ ਆਪਣੇ ਆਪਣੇ ਧਰਮ ਚਲਾ ਮਾਰਦੇ ਨੇ, ਆਪਣੇ ਆਪ ਨੂੰ ਅਵਤਾਰ ਪਰਮਾਤਮਾ ਕਹਾਈ ਜਾਂਦੇ ਨੇ। ਲਾਸਟ ਅਸੀਂ ਇੱਥੇ ਮੁੱਕੇ ਸਾਂ ਕਿ ਤਬ ਸਾਖੀ ਪ੍ਰਭ ਅਸ਼ਟ ਬਣਾਏ, ਫਿਰ ਪਰਮਾਤਮਾ ਨੇ ਅੱਠ ਸਾਖੀ ਗਵਾਹ ਬਣਾਏ, ਜਿਨ੍ਹਾਂ ਨੂੰ ਸਾਖ ਨਿਮਤ ਦੇਵੇ ਠਹਿਰਾਏ, ਜਿਨ੍ਹਾਂ ਨੂੰ ਇਹ ਲੋਕਾਂ ਦੀ ਸਾਖੀ ਬਣਾ ਕੇ ਉਹਨਾਂ ਨੂੰ ਭੇਜਿਆ ਕਿ ਤੁਸੀਂ ਲੋਕਾਂ ਦੇ ਕਰਮਾਂ ਦਾ ਹਿਸਾਬ ਕਿਤਾਬ ਕਰੋ। ਤੇ ਕਹੈ ਕਰੋ ਹਮਾਰੀ ਪੂਜਾ, ਉਹਨਾਂ ਨੇ ਵੀ ਕਿਹਾ ਵੀ ਸਾਡੀ ਪੂਜਾ ਕਰੋ। ਉਹ ਵੀ ਪਰਮਾਤਮਾ ਦਾ ਨਾਮ ਜਪਾਣਾ ਭੁੱਲ ਗਏ। ਹਮ ਬਿਨ ਅਵਰ ਨ ਠਾਕੁਰ ਦੂਜਾ, ਉਹਨਾਂ ਨੇ ਵੀ ਇਹ ਕਿਹਾ ਕਿ ਸਾਡੇ ਬਿਨਾਂ ਕੋਈ ਠਾਕੁਰ ਮਾਲਕ ਹੋਰ ਨਹੀਂ ਹੈ, ਅਸੀਂ ਮਾਲਕ ਹਾਂ। ਮਤਲਬ ਕਿ ਉਹ ਵੀ ਪਰਮਾਤਮਾ ਤੋਂ ਬਾਗੀ ਹੋ ਗਏ, ਆਕੀ ਹੋ ਗਏ ਤੇ ਪਰਮਾਤਮਾ ਦਾ ਨਾਮ ਉਹਨਾਂ ਨੇ ਜਪਾਇਆ ਤੇ ਪਰਮਾਤਮਾ ਵਿਚਾਰਾ ਫਿਰ ਦੇਖਦਾ ਹੀ ਰਹਿ ਗਿਆ, ਲਾਚਾਰ ਦਾ ਲਾਚਾਰ ਹੀ ਰਹਿ ਗਿਆ। ਹੁਣ ਅੱਗੇ ਤੁਸੀਂ ਦੇਖੋ, ਪੁਨ ਹਰ ਰਾਮਾਨੰਦ ਕੋ ਕਰਾ। ਪੁਨ ਹਰ, ਹਰ ਮਨੇ ਪਰਮਾਤਮਾ ਨੇ, ਰਾਮਾਨੰਦ ਕੋ ਕਰਾ। ਕਿਹੜਾ ਪਰਮਾਤਮਾ? ਜਿਸ ਪਰਮਾਤਮਾ ਨੂੰ ਦਸਮ ਗ੍ਰੰਥੀਏ, ਜਿਹਦੇ ਅੱਗੇ ਗੁਰੂ ਗੋਬਿੰਦ ਸਿੰਘ ਜੀ ਨੂੰ ਪੇਸ਼ ਕੀਤਾ ਹੋਇਆ ਜੇ, ਕਿ ਗੁਰੂ ਗੋਬਿੰਦ ਸਿੰਘ ਨੂੰ ਇਹ ਕਥਾ ਸੁਣਾ ਰਿਹਾ ਪਰਮਾਤਮਾ ਆਪਣੀ ਕਿ ਪੁਨ ਹਰ ਰਾਮਾਨੰਦ ਕੋ ਕਰਾ, ਭੇਸ ਬੈਰਾਗੀ ਕੋ ਜਿਨ ਧਰਾ, ਜਿਸ ਨੇ ਬੈਰਾਗੀ ਦਾ ਭੇਸ ਧਰਿਆ। ਕੰਠੀ ਕੰਠ ਕਾਠ ਕੀ ਡਾਰੀ, ਜਿਸ ਨੇ ਗਲ ਵਿੱਚ ਕਾਠ ਦੀ ਕੰਠੀ ਪਾ ਲਈ। ਪ੍ਰਭ ਕੀ ਕਿਰਿਆ ਨਾ ਕਛੂ ਵਿਚਾਰੀ, ਤੇ ਪਰਮਾਤਮਾ ਦੀ ਕਿਰਿਆ ਉਸਨੇ ਕੋਈ ਵਿਚਾਰੀ ਨਹੀਂ। ਦੇਖੋ ਜੀ, ਇੱਕ ਰਾਮਾਨੰਦ ਜੀ ਤੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਭਗਤ ਰਾਮਾਨੰਦ ਜੀ, ਉਹ ਤੇ ਇੱਕ ਬ੍ਰਹਮ ਦੇ ਪੁਜਾਰੀ, ਇੱਕ ਪਰਮਾਤਮਾ ਦੇ ਪੁਜਾਰੀ ਸਨ, ਜਿਸ ਦੇ ਪੁਜਾਰੀ ਗੁਰੂ ਨਾਨਕ ਸਾਹਿਬ ਸਨ, ਇੱਕ ਅਕਾਲ ਪੁਰਖ ਵਾਹਿਗੁਰੂ ਦੇ। ਉਹ ਵਾਹਿਗੁਰੂ ਕਦੇ ਲਾਚਾਰ ਨਹੀਂ ਹੁੰਦਾ, ਉਹ ਇੱਦਾਂ ਦਾ ਮਜਬੂਰ ਨਹੀਂ ਹੁੰਦਾ ਕਿ ਮਿੰਨਤਾਂ ਕਰਦਾ ਫਿਰੇ ਕਿ ਜਾ ਕੇ ਦੁਨੀਆ ਦੇ ਪੰਥ ਚਲਾ ਦਿਓ, ਮੇਰਾ ਨਾਮ ਜਪਾਓ, ਮੈਨੂੰ ਮੰਨਦਾ ਹੀ ਕੋਈ ਨਹੀਂ, ਜਿਹਨੂੰ ਭੇਜਦਾ ਉਹ ਵੀ ਬਿਟਰ ਜਾਂਦਾ ਉੱਥੇ ਜਾ ਕੇ। ਐਸਾ ਪਰਮਾਤਮਾ ਗੁਰੂ ਗ੍ਰੰਥ ਸਾਹਿਬ ਵਿੱਚ, ਐਸੇ ਪਰਮਾਤਮਾ ਦੀ ਕਲਪਨਾ ਸਾਨੂੰ ਨਹੀਂ ਦਿੱਤੀ ਗਈ, ਐਸਾ ਤਸੱਵਰ ਸਾਨੂੰ ਨਹੀਂ ਦਿੱਤਾ ਗਿਆ। ਪਰ ਇਹ ਜਿਹੜਾ ਦਸਮ ਗ੍ਰੰਥ ਜਿਸ ਪਰਮਾਤਮਾ ਨੂੰ ਦਿੱਤਾ ਜਾਂਦਾ, ਉਹਦੇ ਵਿੱਚ ਭਗਤ ਰਾਮਾਨੰਦ ਜੀ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਹੋ ਸਕਦਾ ਹੈ ਉਹ ਸ਼ੁਰੂ ਸ਼ੁਰੂ ਦੇ ਵਿੱਚ ਸ਼ਾਇਦ ਬੈਰਾਗੀ ਮਤਲਬ ਨੂੰ ਧਾਰਨ ਕੀਤਾ ਹੋਵੇ, ਲੇਕਿਨ ਜਦੋਂ ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਦੀ ਬਾਣੀ ਦਰਜ ਹੋ ਗਈ, ਇਸ ਦਾ ਮਤਲਬ ਹੈ ਜਿਸ ਸਮੇਂ ਉਹ ਬਾਣੀ ਉਹਨਾਂ ਨੇ ਉਚਾਰਨ ਕੀਤੀ, ਉਸ ਵਕਤ ਉਹ ਕਿਸੇ ਦੇਵੀ ਦੇਵਤੇ ਦੇ ਪੁਜਾਰੀ ਨਹੀਂ ਸਨ, ਇਹੋ ਜਿਹੇ ਰੱਬ ਦੇ ਪੁਜਾਰੀ ਨਹੀਂ ਸਨ, ਨਾ ਹੀ ਉਹ ਆਪਣੇ ਆਪ ਨੂੰ ਪਰਮਾਤਮਾ ਕਹਾਉਂਦੇ ਸਨ। ਤੇ ਉਹਨਾਂ ਨੇ ਪਰਮਾਤਮਾ ਦੀ ਕਿਰਿਆ ਵਿਚਾਰੀ ਸੀ। ਪ੍ਰਭ ਕੀ ਕਿਰਿਆ ਨਾ ਕਛੂ ਵਿਚਾਰੀ, ਇਹ ਗੱਲ ਨਹੀਂ ਹੈ। ਅਗਰ ਪ੍ਰਭੂ ਦੀ ਕਿਰਿਆ ਨਾ ਵਿਚਾਰੀ ਹੁੰਦੀ ਤੇ ਗੁਰੂ ਅਰਜਨ ਦੇਵ ਜੀ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨਾ ਕਰਦੇ ਤੇ ਗੁਰੂ ਨਾਨਕ ਦੇਵ ਜੀ ਉਹ ਬਾਣੀ ਇਕੱਠੀ ਕਰਕੇ ਆਪਣੇ ਕੋਲ ਨਾ ਲਿਆਂਦੇ। ਤੋ ਭਗਤ ਰਾਮਾਨੰਦ ਜੀ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਉਹ ਇੱਕ ਪਰਮਾਤਮਾ ਦੇ ਪੁਜਾਰੀ ਸਨ। ਉਹਨਾਂ ਵਾਸਤੇ ਐਸਾ ਇਸ ਗ੍ਰੰਥ 'ਚ ਲਿਖਿਆ ਹੈ ਕਿ ਪੁਨ ਹਰ ਰਾਮਾਨੰਦ ਕੋ ਕਰਾ, ਭੇਸ ਬੈਰਾਗੀ ਕੋ ਜਿਨ ਧਰਾ, ਕੰਠ ਕਾਠ ਕੀ ਡਾਰੀ, ਪ੍ਰਭ ਕੀ ਕਿਰਿਆ ਨਾ ਕਛੂ ਵਿਚਾਰੀ। ਹੁਣ ਤੁਸੀਂ ਦੱਸੋ, ਇਸ ਨੂੰ ਮੰਨੋਗੇ ਤੇ ਫਿਰ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਲ ਬਾਣੀਕਾਰਾਂ ਦੀ ਬੇਅਦਬੀ ਨਹੀਂ ਹੋ ਗਈ? ਭਗਤ ਰਾਮਾਨੰਦ ਜੀ, ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਜਿਨ੍ਹਾਂ ਦੀ ਬਾਣੀ ਦਰਜ, ਉਹਨਾਂ ਦੀ ਬੇਅਦਬੀ ਨਹੀਂ ਹੋ ਗਈ? ਕਿ ਮਤਲਬ ਉਹਨਾਂ ਨੇ ਵੀ ਪ੍ਰਭੂ ਦੀ ਕਿਰਿਆ ਨਹੀਂ ਵਿਚਾਰੀ। ਜਿਨ੍ਹਾਂ ਨੇ ਪ੍ਰਭੂ ਦੀ ਕਿਰਿਆ ਹੀ ਨਹੀਂ ਵਿਚਾਰੀ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਿਵੇਂ ਹੋਈ ਫਿਰ? ਜਰਾ ਆਪਣੇ ਤੋਂ ਪੁੱਛੋ ਸਵਾਲ, ਇਹ ਦਸਮ ਗ੍ਰੰਥੀ ਸਵਾਲ ਪੁੱਛੋ ਆਪਣੇ ਆਪ ਤੋਂ ਕਿ ਇਹ ਗੱਲਾਂ ਪਰਮਾਤਮਾ ਕਿਸ ਤਰ੍ਹਾਂ ਕਹਿ ਸਕਦਾ ਹੈ? ਕਿਆ ਪਰਮਾਤਮਾ ਇਤਨਾ ਲਾਚਾਰ ਹੁੰਦਾ? ਉਹ ਕੋਈ ਇਹੋ ਜਿਹੀ ਹਸਤੀ ਹੈ? ਜੋ ਪ੍ਰਭ ਪਰਮ ਪੁਰਖ ਉਪਜਾਏ, ਤਿਨ ਤਿਨ ਆਪਣੇ ਰਾਹ ਚਲਾਏ। ਦੱਸੋ ਜੀ, ਜੋ ਪ੍ਰਭ ਪਰਮ ਪੁਰਖ ਉਪਜਾਏ, ਤਿਨ ਤਿਨ ਆਪਣੇ ਰਾਹ ਚਲਾਏ, ਕੌਣ ਕਹਿ ਰਿਹਾ ਹੈ? ਇਹ ਗੁਰੂ ਗੋਬਿੰਦ ਸਿੰਘ ਜੀ ਕਹਿ ਰਹੇ ਨੇ ਕਿ ਪਰਮਾਤਮਾ ਨੇ ਜਿਹੜੇ ਜਿਹੜੇ ਪੁਰਖ ਉਪਜਾਏ, ਪੈਦਾ ਕੀਤੇ, ਤਿਨ ਤਿਨ ਆਪਣੇ ਰਾਹ ਚਲਾਏ, ਸਾਰਿਆਂ ਨੇ ਆਪਣੇ ਆਪਣੇ ਰਾਹ ਚਲਾਏ। ਹੁਣ ਫਿਰ ਕੀ ਹੋਇਆ? ਜਦੋਂ ਸਾਰੇ ਆਪਣੇ ਰਾਹ ਚਲਾ ਬੈਠੇ ਹਨ ਤੇ ਤਾਂ ਫਿਰ ਮਹਾਦੀਨ ਤਬ ਪ੍ਰਭ ਉਪਰਾਜਾ, ਫਿਰ ਪਰਮਾਤਮਾ ਨੇ ਮਹਾਦੀਨ ਨੂੰ ਇੱਕ ਰਾਜਾ ਬਣਾ ਕੇ ਸੰਸਾਰ ਤੇ, ਯਾਨੀ ਰਾਜੇ ਦੀ ਪਦਵੀ ਤੱਕ ਪਹੁੰਚਾਇਆ, ਉਸ ਨੂੰ ਸੰਸਾਰ 'ਚ ਪੈਦਾ ਕੀਤਾ। ਅਰਬ ਦੇਸ਼ ਕੋ ਕੀਨੋ ਰਾਜਾ, ਅਰਬ ਦੇਸ਼ ਦਾ ਰਾਜਾ ਕੀਨਾ। ਇਹ ਮਹਾਦੀਨ ਕਿਸ ਨੂੰ ਕਿਹਾ ਗਿਆ ਹੈ? ਇਹ ਮੁਹੰਮਦ ਸਾਹਿਬ ਨੂੰ, ਇਸਲਾਮ ਧਰਮ ਦੇ ਪੈਗੰਬਰ ਮੁਹੰਮਦ ਸਾਹਿਬ ਦੇ ਲਈ ਇਹ ਮਹਾਦੀਨ ਲਫ਼ਜ਼ ਵਰਤਿਆ ਗਿਆ। ਮਹਾਦੀਨ ਤਬ ਪ੍ਰਭ ਉਪਰਾਜਾ, ਅਰਬ ਦੇਸ਼ ਕੋ ਕੀਨੋ ਰਾਜਾ। ਤਿਨ ਵੀ ਏਕ ਪੰਥ ਉਪਰਾਜਾ, ਉਸਨੇ ਵੀ ਇੱਕ ਪੰਥ ਉਪਜਾ ਦਿੱਤਾ। ਲਿੰਗ ਬਿਨਾ ਕੀਨੇ ਸਭ ਰਾਜਾ, ਐਸੇ ਰਾਜਾ ਪੈਦਾ ਕੀਤੇ ਲਿੰਗ ਬਿਨਾ। ਦੱਸੋ ਤੁਸੀਂ, ਇਹ ਲਫ਼ਜ਼ ਵਰਤੇ ਹੋਏ ਨੇ। ਲਿੰਗ ਬਿਨਾ ਕੋਈ ਰਾਜਾ ਹੋਇਆ ਇਸਲਾਮ ਦਾ? ਜਾਂ ਮੁਹੰਮਦ ਸਾਹਿਬ ਬਿਨਾ ਲਿੰਗ ਦੇ ਸਨ? ਹਾਂ, ਸੁੰਨਤ ਕਰਨੀ ਉਹਨਾਂ ਦੀ ਇੱਕ ਮਰਿਆਦਾ ਹੈ, ਤੇ ਸੁੰਨਤ ਵਾਲਾ ਜਿਹੜਾ ਉਹ ਬਿਨਾ ਲਿੰਗ ਨਹੀਂ ਹੁੰਦਾ। ਇਹ ਦੇਖੋ ਵਰਡ ਕਿਹੜੇ ਵਰਤੇ ਗਏ ਨੇ, ਲਿੰਗ ਬਿਨਾ ਕੀਨੇ ਸਭ ਰਾਜਾ, ਸਭ ਤੇ ਆਪਣਾ ਨਾਮ ਜਪਾਇਓ। ਇਹ ਕਿਹਦੇ ਲਈ ਕਹਿ ਰਹੇ ਨੇ? ਮੁਹੰਮਦ ਸਾਹਿਬ ਲਈ, ਕਿ ਉਹਨੇ ਆਪਣਾ ਇੱਕ ਪੰਥ ਪੈਦਾ ਕਰ ਦਿੱਤਾ ਤੇ ਸਭ ਤੇ ਆਪਣਾ ਨਾਮ ਜਪਾਇਆ। ਸਤ ਨਾਮ ਕਾਹੂ ਨਾ ਦ੍ਰਿੜਾਇਆ, ਸਤ ਨਾਮ ਕਾਹੂ ਨਾ ਦ੍ਰਿੜਾਇਓ। ਤੋ ਮੈਨੂੰ ਦੱਸੋ, ਮੁਹੰਮਦ ਸਾਹਿਬ ਨੇ ਕਦੋਂ ਆਪਣਾ ਨਾਮ ਜਪਾਇਆ? ਮੁਸਲਮਾਨਾਂ ਵਿੱਚ ਜਿਹੜਾ ਆਪਣੇ ਆਪ ਨੂੰ ਖੁਦਾ ਆਖੇ, ਜੇ ਆਪਣੇ ਆਪ ਨੂੰ ਪਰਮਾਤਮਾ ਖੁਦਾ ਆਖੇ, ਉਸ ਨੂੰ ਤਾਂ ਸੂਲੀ ਚਾੜ੍ਹਦੇ ਨੇ ਉਹ। ਤੇ ਕੋਈ ਇਸਲਾਮੀ ਹਿਸਟਰੀ ਨਹੀਂ ਦੱਸਦੀ ਕਿ ਮੁਹੰਮਦ ਸਾਹਿਬ ਨੇ ਆਪਣਾ ਨਾਮ ਜਪਾਇਆ ਹੋਵੇ। ਉਹ ਇੱਕ ਅੱਲਾ ਦਾ ਨਾਮ ਜਪਾਉਂਦੇ ਸਨ। ਕਿਆ ਇਹ ਕੋਰਾ ਝੂਠ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਮੂੰਹੋਂ ਕਢਾ ਰਹੇ ਹੋ ਕਿ ਉਹ ਇਹ ਕਹਿ ਰਹੇ ਨੇ ਕਿ ਪਰਮਾਤਮਾ ਮੈਨੂੰ ਇਹ ਕਹਿ ਰਿਹਾ ਸੀ ਕਿ ਮੈਂ ਮੁਹੰਮਦ ਦੀਨ ਪੈਦਾ ਕੀਤਾ, ਮਹਾਦੀਨ ਪੈਦਾ ਕੀਤਾ, ਤੇ ਉਹਨੇ ਵੀ ਜਾ ਕੇ ਆਪਣਾ ਪੰਥ ਚਲਾ ਲਿਆ ਤੇ ਉਸਨੇ ਵੀ ਐਸੇ ਐਸੇ ਰਾਜੇ ਪੈਦਾ ਕੀਤੇ ਬਿਨਾਂ ਲਿੰਗ ਦੇ, ਅਤੇ ਉਸਨੇ ਵੀ ਮੇਰਾ ਨਾਮ ਨਹੀਂ ਜਪਾਇਆ, ਸਤ ਨਾਮ ਕਾਹੂ ਨਾ ਦ੍ਰਿੜਾਇਓ, ਤੇ ਮੇਰਾ ਸੱਚਾ ਨਾਮ ਕਿਸੇ ਨੂੰ ਦ੍ਰਿੜ ਨਹੀਂ ਕਰਵਾਇਆ। ਤੁਸੀਂ ਦੱਸੋ, ਅੱਲਾ ਦਾ ਨਾਮ ਸੱਚਾ ਹੈ ਕਿ ਨਹੀਂ? ਗੁਰਬਾਣੀ ਵਿੱਚ ਅਵਲ ਅੱਲਾ ਨੂਰ ਉਪਾਇਆ ਲਫ਼ਜ਼ ਆਏ ਕਿ ਨਹੀਂ? ਮੌਲਾ ਖੇਲ ਕਰੇ ਸਭ ਆਪੇ ਲਫ਼ਜ਼ ਆਏ ਕਿ ਨਹੀਂ? ਮੌਲਾ ਔਰ ਅੱਲਾ ਲਫ਼ਜ਼ ਉਸ ਪਰਮਾਤਮਾ ਲਈ ਵਰਤਿਆ ਗਿਆ ਜਿਸ ਨੂੰ ਅਸੀਂ ਵਾਹਿਗੁਰੂ ਕਹਿੰਦੇ ਹਾਂ। ਔਰ ਅੱਲਾ ਦੀ ਤਾਰੀਫ ਜਿਹੜੀ ਕੀਤੀ ਗਈ ਹੈ ਇਸਲਾਮ ਵਿੱਚ, ਉਹ ਵੀ ਉਹੀ ਹੈ ਜਿਹੜੀ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਪਰਮਾਤਮਾ ਦੀ ਹੈ।
ਉਹ ਕੋਈ ਦੇਵੀ ਦੇਵਤਾ ਨਹੀਂ, ਉਹ ਅਵਤਾਰ ਨਹੀਂ ਉਸ ਨੂੰ ਮੰਨਿਆ ਗਿਆ, ਪਰਮਾਤਮਾ ਮੰਨਿਆ ਗਿਆ ਜਿਸ ਨੂੰ, ਉਸ ਨੂੰ ਅੱਲਾ ਕਿਹਾ ਗਿਆ। ਤੇ ਗੁਰੂ ਸਾਹਿਬ ਨੇ ਇਹ ਲਫ਼ਜ਼ ਵਰਤ ਲਏ। ਤੇ ਤੁਸੀਂ ਦੱਸੋ ਬਈ ਇਹ ਕਿਆ ਮੁਹੰਮਦ ਸਾਹਿਬ ਉੱਪਰ ਇੱਕ ਦੂਸ਼ਣ ਨਹੀਂ ਕਿ ਉਹਨਾਂ ਨੇ ਵੀ ਆਪਣਾ ਨਾਮ ਜਪਾਇਆ ਤੇ ਸਤਨਾਮ ਕਾਹੂ ਨਾ ਦ੍ਰਿੜਾਇਓ? ਇਹ ਗੱਲ ਕੌਣ ਕਹਿ ਸਕਦਾ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਇਹੋ ਜਿਹੇ ਲਫ਼ਜ਼ ਬੋਲ ਸਕਦੇ ਨੇ? ਤੇ ਉਹਨਾਂ ਦੇ ਮੂੰਹ ਇਹ ਲਫ਼ਜ਼ ਬੁਲਾ ਰਹੇ ਹਾਂ ਅਸੀਂ, ਇਹ ਮੰਨ ਕੇ ਵੀ ਇਹ ਆਤਮ ਕਥਾ ਗੁਰੂ ਗੋਬਿੰਦ ਸਿੰਘ ਜੀ ਦੀ ਹੈ। ਫਿਰ ਅੱਗੇ, ਸਭ ਆਪਣੀ ਆਪਣੀ ਉਰਝਾਨਾ, ਸਾਰੇ ਆਪਣੀ ਆਪਣੀ ਵਿੱਚ ਉਲਝੇ ਰਹੇ। ਪਾਰਬ੍ਰਹਮ ਕਾਹੂ ਨਾ ਪਛਾਨਾ, ਕਿਸੇ ਨੇ ਵੀ ਪਰਮਾਤਮਾ ਨੂੰ ਨਹੀਂ ਪਛਾਣਿਆ। ਤਪ ਸਾਧਤ ਹਰ ਮੋਹਿ ਬੁਲਾਇਓ, ਤੇ ਮੈਨੂੰ ਹੇਮਕੂਟ ਤੇ ਤਪ ਕਰਦੇ ਪਰਮਾਤਮਾ ਨੇ ਮੈਨੂੰ ਬੁਲਾਇਆ। ਤਪ ਸਾਧਤ ਹਰ ਮੋਹਿ ਬੁਲਾਇਓ। ਦੱਸੋ ਜੀ, ਤੁਸੀਂ ਕੋਈ ਹੋਰ ਅਰਥ ਕਰ ਸਕਦੇ ਤੇ ਕਰੋ, ਮੈਨੂੰ ਤੇ ਇਹੀ ਸਮਝ ਆਈ, ਇਹੀ ਅਰਥ ਠੀਕ ਨੇ। ਇਮ ਕਹਿ ਕੇ ਇਹ ਲੋਕ ਪਠਾਇਓ, ਇਹ ਕਹਿ ਕੇ ਫਿਰ ਮੈਨੂੰ ਇਸ ਲੋਕ ਤੇ, ਇਸ ਦੁਨੀਆ ਤੇ ਭੇਜਿਆ। ਕੀ ਕਹਿ ਕੇ? ਮੈਂ ਆਪਣਾ ਸੁਤ ਤੋਹਿ ਨਿਵਾਜਾ, ਮੈਂ ਤੈਨੂੰ ਆਪਣਾ ਪੁੱਤਰ ਨਵਾਜ ਰਿਹਾ। ਪੰਥ ਪ੍ਰਚੁਰ ਕਰਬੇ ਕੋ ਸਾਜਾ, ਤੂੰ ਜਾ ਕੇ ਪੰਥ ਪ੍ਰਚੁਰ ਕਰ, ਮਤਲਬ ਪੰਥ ਪੈਦਾ ਕਰ। ਔਰ ਇਸ ਵਾਸਤੇ ਮੈਂ ਤੇਰੀ ਸਾਜਨਾ ਕੀਤੀ ਵੀ ਜੋ ਤੂੰ ਜਾ ਕੇ ਪੰਥ ਚਲਾ। ਜਹਾਂ ਤਹਾਂ ਤੇ ਧਰਮ ਚਲਾਏ, ਜਿਸ ਤਰ੍ਹਾਂ ਹੋ ਸਕਦਾ ਤੁਸੀਂ ਜਾ ਕੇ ਧਰਮ ਚਲਾਓ। ਕੁਬੁੱਧ ਕਰਨ ਤੇ ਲੋਕ ਹਟਾਏ, ਭੈੜੀ ਮੱਤ ਵਾਲੇ ਪਾਸੇ ਤੁਰਨ ਤੋਂ ਲੋਕਾਂ ਨੂੰ ਹਟਾਓ। ਇਹ ਪਰਮਾਤਮਾ ਆਖਰ ਤੰਗ ਹੋ ਕੇ, ਵਿਚਾਰਾ ਮਜਬੂਰ ਹੋ ਕੇ, ਕਿਸੇ ਨੇ ਨਹੀਂ ਸੁਣੀ ਤੇ ਹੁਣ ਭੇਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ, ਅਸੀਂ ਭੇਜ ਰਹੇ ਹਾਂ। ਮੈਂ ਨਹੀਂ ਕਹਿੰਦਾ ਐਸਾ ਹੋਇਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਸਨ। ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਆਪਣਾ ਗੁਰੂ ਮੰਨਦੇ ਸਨ ਤੇ ਸਾਨੂੰ ਵੀ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਕੇ ਗਏ ਨੇ। ਇਹ ਸਾਡੀ ਕੁਬੁੱਧ ਹੈ ਕਿ ਅੰਗਰੇਜ਼ਾਂ ਵੱਲੋਂ ਬਣਾਈਆਂ ਗਈਆਂ, ਬਣਵਾਈਆਂ ਗਈਆਂ ਉਹ ਪੋਥੀਆਂ, ਗੁਰੂ ਗ੍ਰੰਥ ਸਾਹਿਬ ਦੇ ਸ਼ਰੀਕ, ਉਹਨਾਂ ਨੂੰ ਇਕੱਠੀਆਂ ਕਰਕੇ ਬਣਾ ਲਿਆ ਬਚਿੱਤਰ ਨਾਟਕ। ਤੇ ਬਚਿੱਤਰ ਨਾਟਕ ਤੋਂ ਬਣਾ ਲਿਆ ਦਸਮ ਗ੍ਰੰਥ, ਸ੍ਰੀ ਗੁਰੂ ਦਸਮ ਗ੍ਰੰਥ ਸਾਹਿਬ। ਤੇ ਅੱਜ ਮੱਥੇ ਟੇਕ ਟੇਕ ਕੇ, ਨੱਕ ਰਗੜ ਕੇ ਮਰੀ ਜਾਂਦੇ ਉਹਦੇ ਪਿੱਛੇ। ਤੇ ਉਸੇ ਚੋਂ ਪੈਦਾ ਕੀਤੇ ਇਸ ਹੇਮਕੁੰਟ ਵਾਲੀ ਯਾਤਰਾ ਨੂੰ ਅੱਜ ਸਿੱਖਾਂ ਦੇ ਹੱਡ ਭੰਨਾ ਰਹੇ ਉੱਥੇ ਜਾ ਕੇ ਸਰਦੀ ਵਿੱਚ। ਇਹ ਸਾਡੀ ਹਾਲਤ ਹੈ। ਸਿੱਖ ਕੌਮ ਨੂੰ ਸਾਡੇ ਆਗੂਆਂ ਨੇ, ਇਹਨਾਂ ਪਖੰਡੀ ਲੋਕਾਂ ਨੇ ਕਿਹੜੇ ਰਸਤੇ ਤੇ ਪਾ ਦਿੱਤਾ ਅੱਜ? ਇਹ ਕਿਸ ਤਰ੍ਹਾਂ ਇਲਾਜ ਕਰੀਏ ਇਸ ਬਿਮਾਰੀ ਦਾ? ਤੁਸੀਂ ਦੱਸੋ ਬਈ, ਪ੍ਰਮਾਤਮਾ ਇੰਨਾ ਲਾਚਾਰ ਹੈ ਵਿਚਾਰਾ ਕਿ ਗੁਰੂ ਗੋਬਿੰਦ ਸਿੰਘ ਨੂੰ ਕਹਿੰਦਾ ਕਿ ਤੂੰ ਜਾ ਕੇ ਪੰਥ ਪ੍ਰਚੁਰ ਕਰ। ਤੇ ਗੁਰੂ ਨਾਨਕ ਸਾਹਿਬ ਨੇ ਜਿਹੜਾ ਪੰਥ ਚਲਾਇਆ, ਭਾਈ ਗੁਰਦਾਸ ਜੀ ਕਹਿੰਦੇ, ਨਾਨਕ ਨਿਰਮਲ ਪੰਥ ਚਲਾਇਆ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਉਹ ਕਿਹੜਾ ਪੰਥ ਸੀ ਫਿਰ? ਉਸ ਪੰਥ ਦਾ ਗੁਰੂ ਗੋਬਿੰਦ ਸਿੰਘ ਨੂੰ ਵੀ ਪਤਾ ਨਹੀਂ ਸੀ, ਉਸ ਪੰਥ ਦਾ ਪਰਮਾਤਮਾ ਨੂੰ ਵੀ ਪਤਾ ਨਹੀਂ ਸੀ। ਤੇ ਕੁਬੁੱਧ ਕਰਨ ਤੇ ਲੋਕ ਹਟਾਏ, ਇਹ ਗੁਰੂ ਗੋਬਿੰਦ ਸਿੰਘ ਨੇ ਆ ਕੇ ਕੁਬੁੱਧ ਕਰਨ ਤੋਂ ਲੋਕ ਹਟਾਏ। ਗੁਰੂ ਨਾਨਕ ਤੋਂ ਲੈ ਕੇ ਗੁਰੂ ਤੇਗ ਬਹਾਦਰ ਜੀ ਤੱਕ ਕੁਬੁੱਧ ਹਟਾਉਣ ਵਾਸਤੇ ਸਾਡੇ ਨੌ ਗੁਰੂਆਂ ਨੇ ਕੁਝ ਨਹੀਂ ਕੀਤਾ। ਤੇ ਇਸ ਦਾ ਕੋਈ ਪਰਮਾਤਮਾ ਨੂੰ ਪਤਾ ਨਹੀਂ, ਤੇ ਇਸ ਦਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਵੀ ਪਤਾ ਨਹੀਂ। ਉਹਨਾਂ ਨੇ ਵੀ ਪਰਮਾਤਮਾ ਨੂੰ ਨਹੀਂ ਕਿਹਾ ਕਿ ਮਹਾਰਾਜ, ਮੈਨੂੰ ਜ਼ਰੂਰਤ ਨਹੀਂ ਹੈ ਪੰਥ ਚਲਾਉਣ ਦੀ, ਪੰਥ ਤੇ ਮੇਰੇ ਬੜਕੇ, ਮੇਰੇ ਪਿਤਾ ਗੁਰੂ ਤੇਗ ਬਹਾਦਰ ਜੀ ਉਹ ਪੰਥ ਚਲਾ ਚੁੱਕੇ ਨੇ।
ਉਸ ਪੰਥ ਦੇ ਮੋਢੀ ਗੁਰੂ ਨਾਨਕ ਸਾਹਿਬ ਸਨ ਤੇ ਉਹਨਾਂ ਦੀ ਥਾਂ ਤੇ ਨੌਵੀਂ ਜਗ੍ਹਾ ਤੇ ਮੇਰੇ ਪਿਤਾ ਜੀ ਸਨ। ਉਹ ਪੰਥ ਚਲਾ ਬੈਠੇ ਨੇ ਧਰਮ ਦਾ, ਉਹ ਤੁਹਾਡਾ ਹੀ ਨਾਮ ਜਪਾ ਰਹੇ ਨੇ ਪਰਮਾਤਮਾ ਜੀ, ਉਹ ਤੁਹਾਡਾ ਨਾਮ ਜਪਾ ਰਹੇ ਨੇ। ਉਹਨਾਂ ਜਿਹੜਾ ਖਾਲਸਾ ਪੰਥ ਸਾਜਿਆ, ਇੱਕ ਅਕਾਲ ਪੁਰਖ ਨਾਲ ਜੁੜਨ ਵਾਲਾ ਸਾਜਿਆ ਹੈ। ਉਹਨਾਂ ਚੋਂ ਕਿਸੇ ਨੇ ਆਪਣਾ ਨਾਮ ਨਹੀਂ ਜਪਾਇਆ ਤੇ ਮੈਨੂੰ ਲੋੜ ਨਹੀਂ ਨਵਾਂ ਪੰਥ ਚਲਾਉਣ ਦੀ। ਕਿਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਪਰਮਾਤਮਾ ਨੂੰ ਨਹੀਂ ਸੀ ਕਹਿ ਸਕਦੇ? ਪਹਿਲੀ ਗੱਲ ਤੇ ਐਸਾ ਤੇ ਕੋਈ ਪਰਮਾਤਮਾ ਹੈ ਨਹੀਂ ਜਿਹਦੇ ਨਾਲ ਜਾ ਕੇ ਇਸ ਤਰ੍ਹਾਂ ਗੱਲਾਂ ਕੀਤੀਆਂ ਜਾਣ। ਪਰਮਾਤਮਾ ਦਾ ਕੋਈ ਐਸਾ ਦਫ਼ਤਰ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜਾ ਪਰਮਾਤਮਾ ਹੈ, ਉਹਦੇ ਇਸ ਤਰ੍ਹਾਂ ਦੀਆਂ ਉਹਦੇ ਨਾਲ ਗੱਲਾਂ ਨਹੀਂ ਹੁੰਦੀਆਂ। ਉਹ ਨਿਰੰਕਾਰ ਜੋਤ ਹੈ। ਉਸ ਨੂੰ ਅਨੁਭਵ ਕਰਨਾ ਪੈਂਦਾ ਹੈ, ਮਹਿਸੂਸ ਕਰਨਾ ਪੈਂਦਾ ਹੈ। ਪੁਹਪ ਮਧ ਜਿਉ ਬਾਸ ਬਸਤ ਹੈ ਮੁਕਰ ਮੈਂ ਜੈਸੇ ਛਾਈ। ਜਿਵੇਂ ਫੁੱਲ 'ਚ ਖੁਸ਼ਬੂ ਵਸਦੀ ਹੈ, ਤੇ ਫੁੱਲ ਦੀ ਖੁਸ਼ਬੂ ਨਾਲ ਗੱਲਾਂ ਨਹੀਂ ਹੁੰਦੀਆਂ, ਉਹ ਮਹਿਸੂਸ ਕੀਤੀ ਜਾ ਸਕਦੀ ਹੈ। ਤੇ ਮੁਕਰ ਮੈਂ ਜੈਸੇ ਛਾਈ, ਜਿਹੜੀ ਮੁਕਰ ਵਿੱਚ, ਸ਼ੀਸ਼ੇ ਵਿੱਚ ਜਿਹੜੀ ਛਾਈ ਦਿਸਦੀ ਹੈ, ਉਹਦੇ ਨਾਲ ਗੱਲਾਂ ਨਹੀਂ ਹੁੰਦੀਆਂ। ਗੱਲਾਂ ਕਰੋ ਤਾਂ ਆਪਣਾ ਹੀ ਮੂੰਹ ਹਲਦਾ ਦਿਸੇਗਾ ਜੇ ਸ਼ੀਸ਼ੇ ਦੇ ਵਿੱਚ। ਸ਼ੀਸ਼ੇ ਵਿੱਚੋਂ ਜਿਹੜਾ ਬੋਲ ਰਿਹਾ, ਉਹਦੀ ਤੁਹਾਨੂੰ ਆਵਾਜ਼ ਨਹੀਂ ਸੁਣਾਈ ਦੇਗੀ। ਤੋ ਪਰਮਾਤਮਾ ਦੀ ਇੱਕ ਕਿਸਮ ਦੀ ਹਸਤੀ ਹੈ ਗੁਰੂ ਗ੍ਰੰਥ ਸਾਹਿਬ ਵਾਲਾ ਪਰਮਾਤਮਾ। ਉਹਦੇ ਨਾਲ ਕਿੱਥੇ ਜਾ ਕੇ ਮਿਲਿਆ ਜਾ ਸਕਦਾ, ਕਿੱਥੇ ਜਾ ਕੇ ਗੱਲਾਂ ਹੋ ਸਕਦੀਆਂ ਨੇ ਬਾਈ? ਤੇ ਗੁਰੂ ਗੋਬਿੰਦ ਸਿੰਘ ਕਿਹੜੇ ਪਰਮਾਤਮਾ ਨੂੰ ਮਿਲਣ ਗਏ ਸਨ ਤੇ ਜਿੱਥੇ ਜਾ ਕੇ ਉਹਦੇ ਨਾਲ ਇਹ ਗੱਲਾਂ ਕਰ ਰਹੇ ਸਨ, ਪਰਮਾਤਮਾ ਆਪਣੀ ਮਜਬੂਰੀ ਦੱਸ ਰਿਹਾ ਸੀ ਤੇ ਉਹਨਾਂ ਨੂੰ ਕਹਿੰਦਾ ਕਿ ਹੁਣ ਤੂੰ ਜਾ ਕੇ ਪੰਥ ਪ੍ਰਚੁਰ ਕਰਵੇ ਕੋ ਸਾਜਾ, ਮੈਂ ਆਪਣਾ ਸੁ ਤੋਹਿ ਨਿਵਾਜਾ, ਪੰਥ ਪ੍ਰਚੁਰ ਕਰਵੇ ਕੋ ਸਾਜਾ, ਜਹਾਂ ਤਹਾਂ ਤੁਮ ਧਰਮ ਚਲਾਏ। ਤੇ ਗੁਰੂ ਗੋਬਿੰਦ ਸਿੰਘ ਇਹ ਨਹੀਂ ਸੀ ਕਹਿ ਸਕਦੇ, ਧਰਮ ਤੇ ਚੱਲਿਆ ਹੋਇਆ ਪਹਿਲਾਂ ਹੀ। ਸੱਚੇ ਧਰਮ ਦੀ ਵਿਆਖਿਆ ਤੇ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੋ ਗਈ ਹੈ। ਅਗਰ ਇਸ ਤੋਂ ਪਹਿਲਾਂ ਭਗਤਾਂ ਦੀ ਬਾਣੀ, 12ਵੀਂ ਸਦੀ ਵਿੱਚ ਸ਼ੇਖ ਫਰੀਦ ਜੀ, ਉਸ ਤੋਂ ਬਾਅਦ ਜਿਨ੍ਹਾਂ ਮਹਾਂਪੁਰਸ਼ਾਂ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, 12ਵੀਂ, 13ਵੀਂ, 14ਵੀਂ, 15ਵੀਂ ਤੋਂ ਸਦੀ ਦੇ ਪਹਿਲੇ ਨੇ ਸਾਰੇ ਇਹ, ਕਿ ਉਹ ਧਰਮ ਦੀ ਗੱਲ ਨਹੀਂ ਸਨ ਕਰ ਰਹੇ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਉਹਨਾਂ ਨੇ ਧਰਮ ਨਹੀਂ ਸੀ ਚਲਾਇਆ, ਇਹ ਪਰਮਾਤਮਾ ਨੂੰ ਨਹੀਂ ਸੀ ਪਤਾ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਨਹੀਂ ਸੀ ਪਤਾ। ਉਹ ਕੀ ਪੜ੍ਹੀ ਜਾ ਰਹੇ ਹੋ ਭਾਈ? ਕੀ ਕੀਰਤਨ ਕਰੀ ਜਾ ਰਹੇ ਹੋ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਰਹੇ ਹੋ, ਆਪਣੇ ਨੌਵਾਂ ਗੁਰਾਂ ਦੀ ਤੋਹੀਨ ਕਰਦੇ ਹੋ ਇਹ ਚੀਜ਼ਾਂ ਮੰਨ ਕੇ। ਸ਼ਰਮ ਨਹੀਂ ਆਉਂਦੀ? ਪ੍ਰੋੜਤਾ ਕਰੀ ਜਾਂਦੇ ਨੇ, ਨਹੀਂ ਜੀ, ਗੁਰੂ ਗੋਬਿੰਦ ਸਿੰਘ ਦੀ ਬਾਣੀ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਹੈ ਜੀ। ਉਹ ਗੁਰੂ ਗੋਬਿੰਦ ਸਿੰਘ ਬਗੈਰ ਬਾਣੀ ਉਚਾਰੇ ਜੋ ਕਰਮ ਕਰ ਗਏ ਨਾ ਦੁਨੀਆ ਉੱਪਰ, ਉਹਨਾਂ ਦਾ ਕੋਈ ਸਾਨੀ ਨਹੀਂ ਹੈ ਸੰਸਾਰ ਉੱਪਰ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਾਣੀ ਨਹੀਂ ਉਚਾਰੀ ਤੇ ਇਹਦਾ ਮਤਲਬ ਨਹੀਂ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਕਮੀ ਰਹਿ ਗਈ। ਜੋ ਕਰਮ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਰ ਗਏ ਨੇ ਨਾ ਬਗੈਰ ਬਾਣੀ ਉਚਾਰਨ ਦੇ ਵੀ, ਉਹ ਸੰਸਾਰ ਤੇ ਕੋਈ ਨਹੀਂ ਕਰ ਸਕਦਾ, ਨਾ ਕੋਈ ਅੱਗੇ ਕਰ ਸਕੇਗਾ। ਛੇਵੇਂ ਗੁਰੂ ਜੀ ਨੇ ਬਾਣੀ ਨਹੀਂ ਉਚਾਰੀ, ਸੱਤਵੇਂ ਨੇ ਨਹੀਂ ਉਚਾਰੀ, ਅੱਠਵੇਂ ਨੇ ਨਹੀਂ ਉਚਾਰੀ, ਤੇ ਅਸੀਂ ਉਹਨਾਂ ਨੂੰ ਵੀ ਗੁਰੂ ਮੰਨਦੇ ਹੀ ਹਾਂ। ਤੇ 10ਵੇਂ ਗੁਰੂ ਜੀ ਨੇ ਅਗਰ ਬਾਣੀ ਨਾ ਉਚਾਰਨ ਕੀਤੀ ਹੋਵੇ ਤੇ ਇਹਦੇ ਵਿੱਚ ਕੋਈ ਆਪੱਤੀ ਨਹੀਂ ਹੋ ਗਈ, ਕੋਈ ਪਰੇਸ਼ਾਨੀ ਨਹੀਂ ਹੋ ਗਈ। ਤੇ ਉਹ ਸਾਨੂੰ ਲੜ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਾ ਗਏ। ਉਹ ਕਿਤੇ ਨਹੀਂ ਕਹਿ ਗਏ ਵੀ ਮੇਰੀ ਵੀ ਕੋਈ ਬਾਣੀ, ਇਸ ਨੂੰ ਵੀ ਮੰਨਿਓ। ਤੇ ਉਸ ਵਕਤ ਦੇ ਸਿੱਖ ਸਾਡੀ ਤਰ੍ਹਾਂ ਦੇ ਅਣਜਾਣ ਨਹੀਂ ਸਨ ਕਿ ਗੁਰੂ ਸਾਹਿਬ ਨੂੰ ਪੁੱਛਦੇ, "ਮਹਾਰਾਜ, ਆਪ ਜੀ ਦੀ ਬਾਣੀ, ਇਸ ਨੂੰ ਕੀ ਕਰੀਏ?" ਉਹਦਾ ਕੋਈ ਹੱਲ ਨਾ ਉਹਨਾਂ ਪੁੱਛਿਆ ਹੋਣਾ। ਦੱਸੋ ਜੀ, ਕੋਈ ਸਿਰ ਪੈਰ ਹੈ ਇਹਨਾਂ ਸਾਡੀਆਂ ਵਿਚਾਰਾਂ ਦਾ? ਠਾਂਡ ਪਇਓ ਮੈਂ ਜ਼ੋਰ ਕਰ ਬਚਨ ਕਹਾ ਸਿਰ ਨਿਆਏ।
ਇਹ ਗੁਰੂ ਗੋਬਿੰਦ ਸਿੰਘ ਜੀ ਦੇ ਮੂੰਹੋਂ ਕੁਹਾ ਰਹੇ ਹੋ ਕਿ ਠਾਢ ਭਇਓ ਮੈਂ ਜ਼ੋਰ ਕਰ, ਬਚਨ ਕਹਾ ਸਿਰ ਨਿਵਾਏ, ਸਿਰ ਨਿਵਾ ਕੇ ਬਚਨ ਕੀਤੇ। ਪੰਥ ਚਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਹੇ ਪ੍ਰਮਾਤਮਾ ਜੀ, ਤੁਸੀਂ ਸਹਾਇਤਾ ਕਰੋ ਤਾਂ ਜਾ ਕੇ ਪੰਥ ਚਲੇਗਾ। ਪੰਥ ਚਲੈ ਤਬ ਜਗਤ ਮੈਂ। ਅਜੇ ਤੱਕ ਜਗਤ 'ਚ ਪੰਥ ਚੱਲਿਆ ਹੀ ਨਹੀਂ ਹੈ। ਇਹ ਪੰਥ ਹੁਣ ਗੁਰੂ ਗੋਬਿੰਦ ਸਿੰਘ ਜੀ ਆ ਕੇ ਲੱਗੇ ਨੇ ਚਲਾਉਣ। ਕਿਆ ਇਹ ਸਾਜ਼ਿਸ਼ ਨਹੀਂ? ਗੁਰੂ ਨਾਨਕ ਸਾਹਿਬ ਤੋਂ ਲੈ ਕੇ ਨੌਵਾਂ ਗੁਰੂਆਂ ਤੱਕ ਜੋ ਧਰਮ ਦ੍ਰਿੜ ਕਰਵਾਇਆ ਗਿਆ, ਉਸ ਦੇ ਉਲਟ ਗੁਰੂ ਗੋਬਿੰਦ ਸਿੰਘ ਜੀ ਨੂੰ ਉਸ ਲੜੀ ਚੋਂ ਵੱਖ ਕਰਨ ਦੀ ਇੱਕ ਸਾਜ਼ਿਸ਼ ਨਹੀਂ ਹੈ ਕਿ ਪਹਿਲੇ ਗੁਰੂਆਂ ਨੇ ਧਰਮ ਨਹੀਂ ਚਲਾਇਆ, ਪੰਥ ਨਹੀਂ ਚਲਾਇਆ ਤੇ ਪੰਥ, ਖਾਲਸਾ ਪੰਥ ਗੁਰੂ ਗੋਬਿੰਦ ਸਿੰਘ ਨੇ ਪੈਦਾ ਕੀਤਾ? ਕਿਆ ਤੁਸੀਂ ਇਹ ਨਹੀਂ ਮੰਨਦੇ ਕਿ ਖਾਲਸਾ ਪੰਥ ਦੀ ਨੀਂਹ ਗੁਰੂ ਨਾਨਕ ਸਾਹਿਬ ਨੇ ਰੱਖੀ? ਕਿਆ ਖਾਲਸਾ ਲਫ਼ਜ਼ ਗੁਰੂ ਗੋਬਿੰਦ ਸਿੰਘ ਜੀ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਨਹੀਂ ਆਇਆ? ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜੇ ਨ ਜਾਣੀਐ, ਲਫ਼ਜ਼ ਪਹਿਲਾਂ ਨਹੀਂ ਆਇਆ? ਕਿਆ ਸੰਤ ਸਿਪਾਹੀ ਵਾਲਾ ਮਾਰਗ ਪਹਿਲੇ ਨਹੀਂ ਸੀ? ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਦੋ ਮੀਰੀ ਪੀਰੀ ਦੀਆਂ ਕਿਰਪਾਨਾਂ ਨਹੀਂ ਪਹਿਨੀਆਂ? ਕਿਆ ਉਹਨਾਂ ਨੇ ਹਰਿਮੰਦਰ ਸਾਹਿਬ ਦੇ ਸਾਹਮਣੇ ਅਕਾਲ ਤਖਤ ਦੀ ਉਸਾਰੀ ਨਹੀਂ ਕਰਵਾਈ? ਉਹ ਜਿਹੜਾ ਪਹਿਲੇ ਪੰਥ ਸੀ, ਉਹ ਪੰਥ ਕੌਣ ਸੀ? ਸਿੱਖ ਪੰਥ ਨੂੰ ਹੀ ਖਾਲਸਾ ਦਾ ਲਕਬ ਬਾਅਦ ਦਿੱਤਾ ਗਿਆ ਜਾ ਕੇ। ਇਹ ਗੱਲ ਸਮਝੀਏ, 10 ਗੁਰੂ ਇੱਕ ਜੋਤ, ਜੋਤ ਓਹਾ ਜੁਗਤ ਸਾਈ, ਸੇ ਕਾਇਆ ਫੇਰ ਪਲਟੀਐ। ਕਿਆ ਇਹ ਸਾਰੀਆਂ ਗੱਲਾਂ ਇਸ ਵਿਚਾਰ ਦੇ ਉਲਟ ਹਨ ਕਿ ਨਹੀਂ ਗੁਰੂ ਗ੍ਰੰਥ ਸਾਹਿਬ ਦੇ? ਜੇ ਨਹੀਂ ਹੁੰਦਾ ਫਿਰ ਤੁਹਾਡਾ ਫਿਰ ਰੱਬ ਹੀ ਰਾਖਾ। ਫਿਰ ਤੁਹਾਡੇ ਜੈਸੇ ਲੋਕਾਂ ਦਾ ਕੋਈ ਇਲਾਜ ਨਹੀਂ। ਫਿਰ ਜਾਂ ਤੇ ਤੁਸੀਂ ਮਹਾਂ ਮੂਰਖ ਹੋ ਜਿਹੜੇ ਇਸ ਚੀਜ਼ ਨੂੰ ਗੁਰੂ ਸਾਹਿਬ ਦੀ ਮੰਨੀ ਜਾ ਰਹੇ ਹੋ, ਤੇ ਜਾਂ ਫਿਰ ਤੁਸੀਂ ਕੋਈ ਏਜੰਟ ਹੋ, ਇਹ ਜਾਣ ਬੁੱਝ ਕੇ ਸਿੱਖ ਕੌਮ ਵਿੱਚ ਵੰਡੀਆਂ ਪਾਉਣ ਵਾਸਤੇ, ਡਿਵਾਈਡ ਐਂਡ ਰੂਲ ਵਾਲੀ ਪਾਲਿਸੀ ਇਹ ਲਾਗੂ ਕਰਨ ਵਾਸਤੇ, ਸਿੱਖ ਕੌਮ ਨੂੰ ਵੰਡੀਆਂ ਵਿੱਚ ਵੰਡ ਕੇ ਸਿੱਖ ਕੌਮ ਦਾ ਸਤਿਆਨਾਸ਼ ਕਰਨ ਵਾਸਤੇ ਤੁਸੀਂ ਇਸ ਚੀਜ਼ ਦੀ ਪ੍ਰੋੜਤਾ ਕਰੀ ਜਾ ਰਹੇ ਹੋ। ਤੁਸੀਂ ਲੋਕ ਜਿਹੜੇ ਇਸ ਦਸਮ ਗ੍ਰੰਥ ਨੂੰ, ਅਖੌਤੀ ਦਸਮ ਗ੍ਰੰਥ ਨੂੰ ਗੁਰੂ ਗੋਬਿੰਦ ਸਿੰਘ ਦਾ ਕਹਿ ਰਹੇ ਹੋ ਤੇ ਇਸ ਬਾਣੀ ਨੂੰ ਗੁਰੂ ਸਾਹਿਬ ਦੀ ਆਤਮ ਕਥਾ ਕਹਿ ਰਹੇ ਹੋ, ਜਿਹੜਾ ਮੈਨੂੰ ਤਾਂ ਝੂਠ ਦਾ ਪਲੰਦਾ ਦਿਸਦਾ ਹੈ। ਹੋ ਸਕਦਾ ਮੇਰੇ ਖਿਲਾਫ ਕੋਈ ਐਕਸ਼ਨ ਹੋ ਜਾਏ, ਮੇਰੇ ਖਿਲਾਫ ਕੋਈ ਹੁਕਮਨਾਮਾ ਜਾਰੀ ਹੋ ਜਾਏ, ਬੇਸ਼ੱਕ ਕਰ ਲਿਓ। ਮੈਨੂੰ ਗੱਲ ਦੀ, ਹੋ ਸਕਦਾ ਮੈਨੂੰ ਵੀ ਖਾਰਜ ਕਰ ਦਿਓ, ਕਰ ਦਿਓ ਖਾਰਜ। ਰੱਬ ਦੇ ਦਰ ਤੇ ਮੇਰੀ ਮਨ ਦੀ ਹਾਜ਼ਰੀ ਲੱਗਦੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅੱਗੇ ਮੇਰੀ ਹਾਜ਼ਰੀ ਲੱਗਦੀ ਹੈ, ਮੈਨੂੰ ਇਸ ਚੀਜ਼ ਦੀ ਕੋਈ ਪਰਵਾਹ ਨਹੀਂ। ਲੇਕਿਨ ਜਿਹੜੀ ਬਾਣੀ, ਜਿਹੜੀ ਰਚਨਾ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਦੀ ਹੈ, ਉਸ ਰਚਨਾ ਨੂੰ ਮੇਰੀ ਆਤਮਾ ਪ੍ਰਵਾਨ ਨਹੀਂ ਕਰ ਸਕਦੀ। ਤੋ ਇਹ ਦੇਖ ਲਓ, ਤੁਹਾਡੇ ਸਾਹਮਣੇ ਮੈਂ ਅਰਥ ਰੱਖੇ ਨੇ, ਜੇ ਕੋਈ ਹੋਰ ਅਰਥ ਮੰਨਦੇ ਨੇ ਭਾਈ ਤਾਂ ਦੱਸੋ। ਤੋ ਮੈਂ ਉਸ ਬਾਣੀ ਦਾ ਜ਼ਿਕਰ ਨਹੀਂ ਕੀਤਾ ਜਿਹੜੀ ਬਾਣੀ ਤ੍ਰਿਆ ਚਰਿੱਤਰ, ਚਿੱਤਰੋਪਾਖਿਆਨ ਵਗੈਰਾ ਗੰਦੀਆਂ ਬਾਣੀਆਂ ਨੇ, ਜਿਹੜੀਆਂ ਕਿ ਸਾਰਵਜਨਿਕ ਤੌਰ ਉੱਪਰ ਵਿਚਾਰੀਆਂ ਨਹੀਂ ਜਾ ਸਕਦੀਆਂ, ਕਿਉਂਕਿ ਮੈਂ ਇਤਨਾ ਬੇਸ਼ਰਮ ਢੀਠ ਨਹੀਂ ਹਾਂ ਕਿ ਮੈਂ ਉਹ ਨੰਗੇ ਲਫ਼ਜ਼ ਜਿਹੜੇ ਵਰਤ ਕੇ ਸਮਾਜ ਦੇ ਸਾਹਮਣੇ ਰੱਖਾਂ। ਤੇ ਬਾਕੀ ਰਹੀ ਗੱਲ ਕਿ ਪਰਮਾਤਮਾ ਦਾ ਸਿਮਰਨ ਪਹਿਲੇ ਕਿਸੇ ਨੇ ਨਹੀਂ ਕੀਤਾ, ਤੇ ਗੁਰੂ ਗੋਬਿੰਦ ਸਿੰਘ ਨੂੰ ਕਿਹਾ ਕਿ ਤੂੰ ਹੀ ਜਾ ਕੇ ਮੇਰਾ ਨਾਮ ਜਪਾ, ਮੇਰਾ ਸਿਮਰਨ ਕਰਵਾ। ਇਸ ਬਾਰੇ ਤੁਸੀਂ ਦੇਖ ਲਓ ਗੁਰਬਾਣੀ ਵਿੱਚ। ਦੂਸਰੀ ਚੀਜ਼ ਜਿਹੜਾ ਅਸੀਂ, ਜਿੱਥੋਂ ਇਹ ਸ਼ੁਰੂ ਹੋਈ ਸੀ ਇਹ ਰਚਨਾ, ਅਬ ਮੈਂ ਆਪਣੀ ਕਥਾ ਬਖਾਨੂੰ, ਤਪ ਸਾਧਤ ਜੇ ਬਿਧ ਮੋਹਿ ਆਨੂ। ਹੇਮਕੂਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਸਪਤ ਸਿੰਘ ਤਹ ਨਾਮ ਕਹਾਵਾ, ਪੰਡ ਰਾਜ ਨੇ ਜੋਗ ਕਮਾਵਾ। ਤਹਾਂ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ। ਇਹ ਉਹਦੇ 'ਚ ਐਸੀ ਮਹਾਕਾਲ ਕਾਲ ਕਾ ਅਰਾਧੀ। ਤੁਸੀਂ ਮੈਨੂੰ ਦੱਸੋ, ਗੁਰੂ ਗ੍ਰੰਥ ਸਾਹਿਬ ਵਿੱਚ ਮਹਾਕਾਲ ਦੀ ਆਰਾਧਨਾ ਦਾ ਕੋਈ ਇੱਕ ਸ਼ਬਦ ਦੱਸ ਦਿਓ, ਜਿੱਥੇ ਮਹਾਕਾਲ ਦੀ ਆਰਾਧਨਾ ਦੀ ਗੱਲ ਕੀਤੀ ਹੋਵੇ। ਮਹਾਕਾਲ ਸ਼ਿਵ ਜੀ ਦਾ ਇੱਕ ਅਵਤਾਰ ਹੈ। ਕਿਆ ਗੁਰੂ ਗ੍ਰੰਥ ਸਾਹਿਬ ਵਿੱਚ ਦੇਵੀ ਦੇਵਤਿਆਂ ਦੀ ਪੂਜਾ ਦਾ ਵਿਧਾਨ ਹੈ? ਗੁਰੂ ਗ੍ਰੰਥ ਸਾਹਿਬ ਵਿੱਚ ਅਵਤਾਰਵਾਦ ਨੂੰ ਕੋਈ ਮਾਨਤਾ ਦਿੱਤੀ ਗਈ? ਅਵਤਾਰ ਨਾ ਜਾਣੇ ਅੰਤ, ਪਰਮੇਸ਼ਰ ਪਾਰਬ੍ਰਹਮ ਬੇਅੰਤ। ਦੇਵੀਆਂ ਨਾ ਜਾਣੇ ਮਰਮ, ਸਭ ਉੱਪਰ ਅਲਖ ਪਾਰਬ੍ਰਹਮ। ਗੁਰਮਤਿ ਇਹ ਹੈ। ਗੁਰਮਤਿ ਦੇਵੀ ਦੇਵਤਿਆਂ ਦੀ ਪੂਜਾ ਨਹੀਂ, ਅਵਤਾਰਾਂ ਦੀ ਪੂਜਾ ਨਹੀਂ, ਇੱਕ ਪਰਮਾਤਮਾ ਦੀ ਬੰਦਗੀ ਨਾਲ ਗੁਰਬਾਣੀ ਸਾਨੂੰ ਜੋੜਦੀ ਹੈ। ਤੇ ਇੱਥੇ ਮਹਾਕਾਲ ਕਾਲ ਕਾ ਅਰਾਧੀ ਕਿੱਥੋਂ ਗੱਲ ਆ ਗਈ? ਇੱਕ ਕੋਈ ਪੁਰਾਣੇ ਰਹੇ ਨੇ ਸਾਡੇ ਪ੍ਰਚਾਰਕ ਮਾਨ ਸਿੰਘ ਜੀ ਝੌਰ, ਮੈਂ ਉਹਨਾਂ ਦੀ ਇੱਕ ਵੀਡੀਓ ਸੁਣ ਰਿਹਾ ਸਾਂ। ਵਾਹ, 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 ਜਿਹੜੇ ਉਹਨਾਂ ਨੇ ਅਰਥ ਕੀਤੇ ਮਹਾਕਾਲ ਤੇ ਅਰਾਧੀ ਦੇ, ਕੈਸੇ ਬਚਿੱਤਰ ਨਾਟਕ ਦੇ ਇਹ ਪੁਜਾਰੀ ਵੀ ਬਚਿੱਤਰ ਹੀ ਹਨ ਸਾਰੇ। ਮਤਲਬ ਐਸੀ ਕੋਸ਼ਿਸ਼, ਯਤਨ ਕਰ ਰਹੇ ਨੇ, ਯਤਨ ਕਰ ਰਹੇ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਇਸ ਬਾਣੀ ਨੂੰ, ਇਸ ਰਚਨਾ ਨੂੰ, ਦਸਮ ਗ੍ਰੰਥ ਦੀ ਨੂੰ ਗੁਰਬਾਣੀ ਸਾਬਤ ਕਰੀਏ, ਪੁੱਠੇ ਸਿੱਧੇ ਅਰਥ ਬਣਾ ਕੇ ਜੋ ਜੀ ਆਵੇ। ਲੇਕਿਨ ਤੁਹਾਡੇ ਸਾਹਮਣੇ ਜਿਹੜੀ ਰੱਖੀ ਇਹਦੇ ਅਰਥ ਮੈਨੂੰ ਤਾਂ ਇਹੀ ਦਿਸਦੇ ਨੇ ਜਿਹੜੇ ਇਹ ਇੱਥੇ ਤੁਹਾਡੇ ਸਾਹਮਣੇ ਕਰਕੇ ਦੱਸੇ ਨੇ। ਜੇ ਤੁਹਾਡੇ ਚੋਂ ਕਿਸੇ ਹੋਰ ਨੂੰ ਕੋਈ ਅਰਥ ਐਸੇ ਆਉਂਦੇ ਨੇ ਤੇ ਭਾਈ ਲਿਖਤੀ ਰੂਪ ਵਿੱਚ ਮੈਨੂੰ ਭੇਜ ਦਿਓ, ਜਾਂ ਇਸੇ ਤਰ੍ਹਾਂ ਤੁਸੀਂ ਵੀ YouTube ਤੇ ਜਾਂ Facebook ਤੇ ਸਾਰਵਜਨਿਕ ਕਰੋ ਤੇ ਮੈਨੂੰ ਵੀ ਸਮਝ ਆ ਜਾਏ ਕਿ ਮੈਂ ਗਲਤੀ ਤੇ ਹਾਂ ਜਾਂ ਕਿ ਇਹ ਦਸਮ ਗ੍ਰੰਥ ਨੂੰ ਮੰਨਣ ਵਾਲੇ ਲੋਕ ਜਿਹੜੇ ਨੇ ਇਹ ਗਲਤੀ ਤੇ ਨੇ। ਹੁਣ ਗੱਲ ਆ ਗਈ ਸਿਮਰਨ ਕਰਨ ਦੀ, ਪਰਮਾਤਮਾ ਨੂੰ ਯਾਦ ਕਰਨ ਦੀ। ਬਈ ਕਿਸੇ ਨੇ ਨਾਮ ਹੀ ਨਹੀਂ ਜਪਾਇਆ ਪਹਿਲੇ ਆ ਕੇ ਦੁਨੀਆ ਉੱਪਰ, ਤੇ ਪਰਮਾਤਮਾ ਗੁਰੂ ਸਾਹਿਬ ਨੂੰ ਕਹਿ ਰਿਹਾ। ਇਹ ਵਿਚਾਰ ਅਸੀਂ ਕੱਲ੍ਹ ਕਰਾਂਗੇ ਕਿ ਵਿਸ਼ਾ ਲੰਬਾ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।